Cricket cricket cricket, Bhai Sahib ਯਾਰ, ਕ੍ਰਿਕਟ ਦਾ ਤਾਂ ਕਰੇਜ਼ ਜਿਹੜਾ ਲੋਕਾਂ ਦੇ ਸਿਰ ਚੜ੍ਹ ਚੜ੍ਹ ਕੇ ਬੋਲਦਾ। ਕ੍ਰਿਕਟ 'ਚ ਇਸ ਤਰ੍ਹਾਂ ਗੇਂਦਬਾਜ਼ੀ, L B W, wide, ਜਿਵੇਂ ਕਿ ਬਹੁਤ ਸਾਰੇ ਸ਼ਬਦ ਨੇ, ਪਰ ਇਹਨਾਂ ਵਿੱਚੋਂ ਇੱਕ ਸ਼ਬਦ nightwatchman, ਜੋ ਕਿ ਟੈਸਟ ਕ੍ਰਿਕਟ ਦੇ ਵਿੱਚ ਹੀ ਵਰਤਿਆ ਜਾਂਦਾ ਹੈ। ਕ੍ਰਿਕਟ, ਜਿਸ ਨੂੰ ਜੈਂਟਲਮੈਨ ਗੇਮ ਵੀ ਕਿਹਾ ਜਾਂਦਾ ਹੈ, ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਪ੍ਰਸਿੱਧ ਹੈ। ਮੌਜੂਦਾ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਕ੍ਰਿਕਟ ਦਾ ਜਿਹੜਾ ਕਰੇਜ਼ ਆ, ਬਹੁਤ ਹੀ ਵਧਦਾ ਜਾ ਰਿਹਾ, ਪਰ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜੋ ਕਿ ਕ੍ਰਿਕਟ ਨੂੰ ਪਸੰਦ ਤਾਂ ਕਰਦੇ ਨੇ, ਪਰ ਕ੍ਰਿਕਟ ਦੇ ਕੁਝ ਨਿਯਮਾਂ ਅਤੇ ਨਾਵਾਂ ਬਾਰੇ ਨਹੀਂ ਜਾਣਦੇ। ਇਸ ਆਧਾਰ ਤੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕ੍ਰਿਕਟ 'ਚ ਰਾਤ ਨੂੰ ਦੇਖਣ ਵਾਲਾ ਆਦਮੀ ਕਿਉਂ ਹੁੰਦਾ ਹੈ, ਨਾਲੇ ਕਿਸ nightwatchman ਨੇ ਇੱਕ ਸੈਂਕੜਾ ਲਗਾ ਕੇ ਇਤਿਹਾਸ ਰਚਿਆ। ਟੈਸਟ ਕ੍ਰਿਕਟ ਦੇ ਵਿੱਚ nightwatchman ਦਾ ਮਤਲਬ ਜ਼ਿਆਦਾਤਰ ਲੋਅਰ ਆਰਡਰ ਹੁੰਦਾ ਹੈ, ਪਰ ਕਈ ਮੌਕਿਆਂ ਤੇ ਵਿਕਟ ਕੀਪਰ nightwatchman ਵਜੋਂ ਵੀ ਕਰੀਜ਼ ਤੇ ਆ ਚੁੱਕੇ ਹਨ। ਦਰਅਸਲ ਇੱਕ ਟੈਸਟ ਮੈਚ ਦੌਰਾਨ ਜਦੋਂ ਦਿਨ ਦੀ ਖੇਡ ਖਤਮ ਹੁੰਦੀ ਹੈ ਤਾਂ ਬੱਲੇਬਾਜ਼ੀ ਟੀਮ ਨੂੰ ਸਮਾਂ ਕੱਢਣ ਦੀ ਜ਼ਰੂਰਤ ਹੁੰਦੀ ਹੈ, ਤਾਂ ਬੱਲੇਬਾਜ਼ੀ ਟੀਮ ਦਾ ਕਪਤਾਨ ਟੀਮ ਦੇ ਇੱਕ ਟੇਲ ਐਂਡਰ ਨੂੰ ਬੱਲੇਬਾਜ਼ੀ ਕਰਨ ਲਈ ਕਰੀਜ਼ ਤੇ ਭੇਜਦਾ ਹੈ। ਉਹਨਾਂ ਦੇ ਕਰੀਜ਼ ਤੇ ਆਉਣ ਦਾ ਕੋਈ ਖਾਸ ਸਮਾਂ ਨਹੀਂ ਹੁੰਦਾ। ਕਪਤਾਨ ਅਜਿਹਾ ਇਸ ਲਈ ਕਰਦਾ ਹੈ ਕਿਉਂਕਿ ਟੈਸਟ ਮੈਚ ਦੇ ਦਿਨ ਦੇ ਅੰਤ 'ਚ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਉਸ ਸਮੇਂ ਵਿਕਟਾਂ ਦੇ ਡਿੱਗਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਇਸ ਕਾਰਨ ਕਪਤਾਨ nightwatchman ਨੂੰ ਉਸੇ ਦਿਨ ਦੇ ਬਾਕੀ ਬਚੇ ਕੁਝ ਓਵਰ ਖੇਡਣ ਲਈ ਭੇਜਦਾ ਹੈ ਤਾਂ ਕਿ ਉਹ ਵਿਕਟ ਨੂੰ ਰੋਕ ਸਕੇ। ਅਜਿਹਾ ਕਰਦੇ ਹੋਏ ਜੇਕਰ ਉਹ ਆਊਟ ਵੀ ਹੋ ਜਾਂਦਾ ਹੈ ਤਾਂ ਟੀਮ ਨੂੰ ਬਹੁਤਾ ਜਿਹੜਾ ਫਰਕ ਨਹੀਂ ਪੈਂਦਾ। ਪਰ ਟੈਸਟ ਕ੍ਰਿਕਟ ਦੇ ਇਤਿਹਾਸ ਵਿੱਚ ਕਈ ਅਜਿਹੇ nightwatchman ਹੋਏ ਨੇ ਜਿਨ੍ਹਾਂ ਨੇ ਮੌਕੇ ਦਾ ਪੂਰਾ ਫਾਇਦਾ ਚੱਕਿਆ ਅਤੇ ਦੋਹਰੇ ਸੈਂਕੜੇ ਤੇ ਸੈਂਕੜੇ ਲਗਾਏ ਹਨ। ਜੇਕਰ ਅਸੀਂ ਅਜਿਹੇ nightwatchman ਦੀ ਗੱਲ ਕਰੀਏ ਤਾਂ ਉਪਰੋਕਤ ਨਾਂ ਆਸਟ੍ਰੇਲੀਆਈ ਤੇਜ਼ ਗੇਂਦਬਾਜ਼ ਜੇਸਨ ਗਿਲੈਸਪੀ ਦਾ ਨਾਂ ਹੈ, ਜਿਸ ਨੇ nightwatchman ਵਜੋਂ ਦੋਹਰਾ ਸੈਂਕੜਾ ਲਗਾਇਆ ਸੀ। ਇਸ ਤੋਂ ਇਲਾਵਾ ਪਾਕਿਸਤਾਨ ਦੇ ਨਸੀਮ ਉਲ ਗਨੀ, ਦੱਖਣੀ ਅਫਰੀਕਾ ਦੇ ਮਾਰਕ ਬਾਊਚਰ, ਆਸਟ੍ਰੇਲੀਆ ਦੇ ਟੋਨੀ ਮਾਨ ਅਤੇ ਭਾਰਤ ਦੇ ਸਈਦ ਕਿਰਮਾਨੀ ਸ਼ਾਮਿਲ ਹਨ। ਕ੍ਰਿਕਟ ਕ੍ਰਿਕਟ ਕ੍ਰਿਕਟ, ਭਾਈ ਸਾਹਿਬ ਯਾਰ, ਕ੍ਰਿਕਟ ਦਾ ਤਾਂ ਕਰੇਜ਼ ਜਿਹੜਾ ਲੋਕਾਂ ਦੇ ਸਿਰ ਚੜ੍ਹ ਚੜ੍ਹ ਕੇ ਬੋਲਦਾ। ਕ੍ਰਿਕਟ 'ਚ ਇਸ ਤਰ੍ਹਾਂ ਗੇਂਦਬਾਜ਼ੀ, L B W, wide, ਜਿਵੇਂ ਕਿ ਬਹੁਤ ਸਾਰੇ ਸ਼ਬਦ ਨੇ, ਪਰ ਇਹਨਾਂ ਵਿੱਚੋਂ ਇੱਕ ਸ਼ਬਦ nightwatchman, ਜੋ ਕਿ ਟੈਸਟ ਕ੍ਰਿਕਟ ਦੇ ਵਿੱਚ ਹੀ ਵਰਤਿਆ ਜਾਂਦਾ ਹੈ। ਕ੍ਰਿਕਟ, ਜਿਸ ਨੂੰ ਜੈਂਟਲਮੈਨ ਗੇਮ ਵੀ ਕਿਹਾ ਜਾਂਦਾ ਹੈ, ਦੁਨੀਆ ਦੇ ਸਾਰੇ ਦੇਸ਼ਾਂ ਦੇ ਵਿੱਚ ਪ੍ਰਸਿੱਧ ਹੈ। ਮੌਜੂਦਾ ਸਮੇਂ ਦੇ ਵਿੱਚ ਲੋਕਾਂ ਦੇ ਵਿੱਚ ਕ੍ਰਿਕਟ ਦਾ ਜਿਹੜਾ ਕਰੇਜ਼ ਆ, ਬਹੁਤ ਹੀ ਵਧਦਾ ਜਾ ਰਿਹਾ, ਪਰ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜੋ ਕਿ ਕ੍ਰਿਕਟ ਨੂੰ ਪਸੰਦ ਤਾਂ ਕਰਦੇ ਨੇ, ਪਰ ਕ੍ਰਿਕਟ ਦੇ ਕੁਝ ਨਿਯਮਾਂ ਅਤੇ ਨਾਵਾਂ ਬਾਰੇ ਨਹੀਂ ਜਾਣਦੇ। ਇਸ ਆਧਾਰ ਤੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕ੍ਰਿਕਟ 'ਚ ਰਾਤ ਨੂੰ ਦੇਖਣ ਵਾਲਾ ਆਦਮੀ ਕਿਉਂ ਹੁੰਦਾ ਹੈ, ਨਾਲੇ ਕਿਸ nightwatchman ਨੇ ਇੱਕ ਸੈਂਕੜਾ ਲਗਾ ਕੇ ਇਤਿਹਾਸ ਰਚਿਆ। ਟੈਸਟ ਕ੍ਰਿਕਟ ਦੇ ਵਿੱਚ nightwatchman ਦਾ ਮਤਲਬ ਜ਼ਿਆਦਾਤਰ ਲੋਅਰ ਆਰਡਰ ਹੁੰਦਾ ਹੈ, ਪਰ ਕਈ ਮੌਕਿਆਂ ਤੇ ਵਿਕਟ ਕੀਪਰ nightwatchman ਵਜੋਂ ਵੀ ਕਰੀਜ਼ ਤੇ ਆ ਚੁੱਕੇ ਹਨ। ਦਰਅਸਲ ਇੱਕ ਟੈਸਟ ਮੈਚ ਦੌਰਾਨ ਜਦੋਂ ਦਿਨ ਦੀ ਖੇਡ ਖਤਮ ਹੁੰਦੀ ਹੈ ਤਾਂ ਬੱਲੇਬਾਜ਼ੀ ਟੀਮ ਨੂੰ ਸਮਾਂ ਕੱਢਣ ਦੀ ਜ਼ਰੂਰਤ ਹੁੰਦੀ ਹੈ, ਤਾਂ ਬੱਲੇਬਾਜ਼ੀ ਟੀਮ ਦਾ ਕਪਤਾਨ ਟੀਮ ਦੇ ਇੱਕ ਟੇਲ ਐਂਡਰ ਨੂੰ ਬੱਲੇਬਾਜ਼ੀ ਕਰਨ ਲਈ ਕਰੀਜ਼ ਤੇ ਭੇਜਦਾ ਹੈ।
ਉਹਨਾਂ ਦੇ ਕਰੀਜ਼ ਤੇ ਆਉਣ ਦਾ ਕੋਈ ਖਾਸ ਸਮਾਂ ਨਹੀਂ ਹੁੰਦਾ। ਕਪਤਾਨ ਅਜਿਹਾ ਇਸ ਲਈ ਕਰਦਾ ਹੈ ਕਿਉਂਕਿ ਟੈਸਟ ਮੈਚ ਦੇ ਦਿਨ ਦੇ ਅੰਤ 'ਚ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਉਸ ਸਮੇਂ ਵਿਕਟਾਂ ਦੇ ਡਿੱਗਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ। ਇਸ ਕਾਰਨ ਕਪਤਾਨ nightwatchman ਨੂੰ ਉਸੇ ਦਿਨ ਦੇ ਬਾਕੀ ਬਚੇ ਕੁਝ ਓਵਰ ਖੇਡਣ ਲਈ ਭੇਜਦਾ ਹੈ ਤਾਂ ਕਿ ਉਹ ਵਿਕਟ ਨੂੰ ਰੋਕ ਸਕੇ। ਅਜਿਹਾ ਕਰਦੇ ਹੋਏ ਜੇਕਰ ਉਹ ਆਊਟ ਵੀ ਹੋ ਜਾਂਦਾ ਹੈ ਤਾਂ ਟੀਮ ਨੂੰ ਬਹੁਤਾ ਜਿਹੜਾ ਫਰਕ ਨਹੀਂ ਪੈਂਦਾ। ਪਰ ਟੈਸਟ ਕ੍ਰਿਕਟ ਦੇ ਇਤਿਹਾਸ ਵਿੱਚ ਕਈ ਅਜਿਹੇ nightwatchman ਹੋਏ ਨੇ ਜਿਨ੍ਹਾਂ ਨੇ ਮੌਕੇ ਦਾ ਪੂਰਾ ਫਾਇਦਾ ਚੱਕਿਆ ਅਤੇ ਦੋਹਰੇ ਸੈਂਕੜੇ ਅਤੇ ਸੈਂਕੜੇ ਲਗਾਏ ਹਨ। ਜੇਕਰ ਅਸੀਂ ਅਜਿਹੇ nightwatchman ਦੀ ਗੱਲ ਕਰੀਏ ਤਾਂ ਉਪਰੋਕਤ ਨਾਂ ਆਸਟ੍ਰੇਲੀਆਈ ਤੇਜ਼ ਗੇਂਦਬਾਜ਼ ਜੇਸਨ ਗਿਲੈਸਪੀ ਦਾ ਨਾਂ ਹੈ, ਜਿਸ ਨੇ nightwatchman ਵਜੋਂ ਦੋਹਰਾ ਸੈਂਕੜਾ ਲਗਾਇਆ ਸੀ। ਇਸ ਤੋਂ ਇਲਾਵਾ ਪਾਕਿਸਤਾਨ ਦੇ ਨਸੀਮ ਉਲ ਗਨੀ, ਦੱਖਣੀ ਅਫਰੀਕਾ ਦੇ ਮਾਰਕ ਬਾਊਚਰ, ਆਸਟ੍ਰੇਲੀਆ ਦੇ ਟੋਨੀ ਮਾਨ ਅਤੇ ਭਾਰਤ ਦੇ ਸਈਦ ਕਿਰਮਾਨੀ ਸ਼ਾਮਿਲ ਹਨ।